ਲੁਧਿਆਣੇ ਸ਼ਹਿਰ ਵਿੱਚ ਕੱਪੜਾ ਕਾਰੋਬਾਰੀ ਦੀ ਬੇਟੀ ਨੂੰ ਉਸਦੇ ਸਹੁਰੇ ਪੱਖ ਤੋਂ ਥ੍ਰੈਟ ਮਿਲ ਰਹੀ ਹੈ। ਜੀ ਹਾਂ, ਇਹ ਦੋਸ਼ ਲੱਗ ਰਹੇ ਨੇ। ਉਹ ਬਾਜ਼ਾਰ ਜਾਂਦੀ ਹੈ, ਅਣਜਾਣ ਲੋਕ ਉਹਦਾ ਪਿੱਛਾ ਕਰਦੇ ਨੇ। ਕਈ ਵਾਰ ਉਹ ਥਾਣਾ ਡਿਵੀਜ਼ਨ ਨੰਬਰ ਤਿੰਨ ਵਿੱਚ ਸ਼ਿਕਾਇਤ ਵੀ ਦੇ ਚੁੱਕੀ ਹੈ। ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ, ਲੇਕਿਨ ਪੁਲਿਸ ਹਰ ਵਾਰੀ ਉਹਨਾਂ ਨੂੰ ਭਰੋਸਾ ਦੇ ਦਿੰਦੀ ਹੈ। ਤੇਰਾਂ ਸਾਲ ਬਾਅਦ ਹਾਈ ਕੋਰਟ ਦੇ ਆਦੇਸ਼ ਤੇ ਫਰਵਰੀ ਦੋ ਹਜ਼ਾਰ ਤੇਈ ਨੂੰ ਪੁਲਿਸ ਨੇ ਮਾਮਲਾ ਦਰਜ ਕੀਤਾ, ਲੇਕਿਨ ਆਰੋਪੀ ਅਜੇ ਤੱਕ ਨਹੀਂ ਫੜੇ ਗਏ। ਦੱਸ ਦਈਏ ਕਿ ਜਾਣਕਾਰੀ ਦਿੰਦੇ ਹੋਏ ਪੀੜਤ ਲੜਕੀ ਹੈ ਜਿਹੜੀ, ਉਸਨੇ ਕਿਹਾ ਕਿ ਉਸ ਦਾ ਵਿਆਹ ਦੋ ਹਜ਼ਾਰ ਚਾਰ ਵਿੱਚ ਹੇਮੰਤ ਸਰਾਫ ਦੇ ਨਾਲ ਹੋਇਆ ਸੀ। ਉਸ ਦੇ ਦੋ ਬੱਚੇ ਨੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਬ੍ਰੇਨ ਹੈਮਰੇਜ ਕਾਰਨ ਹੇਮੰਤ ਦੀ ਮੌਤ ਹੋ ਗਈ। ਮਹਿਲਾ ਨੇ ਕਿਹਾ ਕਿ ਹੇਮੰਤ ਦੀ ਮੌਤ ਦੇ ਪੰਦਰਾਂ ਦਿਨ ਬਾਅਦ ਹੀ ਉਸ ਦੇ ਜੇਠ ਅਤੇ ਜਠਾਣੀ ਨੇ ਨਕਲੀ ਫਾਰਮ ਭਰ ਕੇ ਉਸ ਦੇ ਪਤੀ ਦੀ ਸਾਰੀ ਜਾਇਦਾਦ ਹੜਪ ਲਈ। ਹਾਈ ਕੋਰਟ ਵਿੱਚ ਆਦੇਸ਼ ਹੋਇਆ ਸੀ, ਮਾਮਲਾ ਦਰਜ ਵੀ ਹੋਇਆ ਸੀ। ਸੋ ਪਹਿਲੇ ਸੈਸ਼ਨ ਦੇ ਵਿੱਚ ਕੋਰਟ ਵਿੱਚ ਕੇਸ ਲਗਾਇਆ ਗਿਆ, ਲੇਕਿਨ ਲੰਬੀ ਪ੍ਰਕਿਰਿਆ, ਰਾਜਨੀਤਿਕ ਦਬਾਅ ਦੇ ਤਲੇ ਜਦ ਉਸ ਦੀ ਸੁਣਵਾਈ ਨਹੀਂ ਹੋਈ ਤਾਂ ਉਸਨੇ ਹਾਈ ਕੋਰਟ ਵਿੱਚ ਕੇਸ ਦਾਇਰ ਕੀਤਾ। ਹਾਈ ਕੋਰਟ ਨੇ ਹੇਮੰਤ ਦੇ ਲੈਣ ਦੇਣ ਅਤੇ ਫਰਮ ਦੀ ਸਟੇਟਮੈਂਟ ਚੈੱਕ ਕਰਵਾਈ ਤਾਂ ਮਾਮਲਾ ਗੋਲਮੋਲ ਨਿਕਲਿਆ। ਉਸ ਮਹਿਲਾ ਨੇ ਕਿਹਾ ਕਿ ਹਾਈ ਕੋਰਟ ਦੇ ਆਦੇਸ਼ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੇ ਜੇਠ ਦੇ ਖਿਲਾਫ ਹੈ ਜਿਹੜਾ ਮਾਮਲਾ ਚਾਰ ਸੌ ਵੀਹ ਇੱਕ ਸੌ ਵੀਹ ਬੀ ਦੇ ਤਹਿਤ ਮਾਮਲਾ ਦਰਜ ਕਰ ਲਿਆ। ਸੋ ਰਾਜੀਨਾਮਾ ਕਰਨ ਦਾ ਵੀ ਆਰੋਪ ਹੈ ਜਿਹੜਾ ਲਗਾਇਆ ਜਾ ਰਿਹਾ ਹੈ। ਆਰੋਪ ਕਿਹਾ ਜਾ ਰਿਹਾ ਹੈ ਕਿ ਕੇਸ ਦਰਜ ਹੋਣ ਤੋਂ ਬਾਅਦ ਜਿਹੜੇ ਆਰੋਪੀ ਪੁਲਿਸ ਗ੍ਰਿਫਤ ਤੋਂ ਬਾਹਰ ਰਹਿ ਕੇ ਉਸ ਤੇ ਰਾਜੀਨਾਮਾ ਕਰਨ ਦਾ ਦਬਾਅ ਬਣਾ ਰਹੇ ਨੇ ਅਤੇ ਉਸ ਦੇ ਘਰ ਦਾ ਸਾਰਾ ਖਰਚ ਉਸ ਦੇ ਪਿਤਾ ਚੱਕ ਰਹੇ ਨੇ। ਜਿਸ ਤਰ੍ਹਾਂ ਨਾਲ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਦੇ ਬੱਚਿਆਂ ਤੇ ਪਿਤਾ ਨੇ ਜਿਹੜੀ ਉਹ ਸਹਿਮੇ ਹੋਏ ਨੇ। ਜੇਕਰ ਪੁਲਿਸ ਪ੍ਰਸ਼ਾਸਨ ਨੇ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਨਹੀਂ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਦੇਣਾ ਪੈ ਸਕਦਾ ਹੈ। ਉਹਨਾਂ ਦੇ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਮੀਡੀਆ ਨਾਲ ਸਾਂਝੀ ਕੀਤੀ ਗਈ। ਸੋ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਤੋਂ ਮੰਗ ਕੀਤੀ ਹੈ ਆਰੋਪੀਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਵੇ।
ਮੇਰੀ ਸ਼ਾਦੀ ਹੋਈ ਸੀ ਦੋ ਹਜ਼ਾਰ ਚਾਰ ਦੇ ਵਿੱਚ, ਜਿਸ ਤੋਂ ਬਾਅਦ ਮੇਰੀ ਸ਼ਾਦੀ ਤੋਂ ਬਾਅਦ ਮੇਰੇ ਦੋ ਬੱਚੇ ਹੋਏ।
ਜੀ। ਜੀ।
ਸਰ, ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰੇ ਹਸਬੈਂਡ ਸੀਗੇ ਹੇਮੰਤ ਸਰਾਫ, ਉਹ ਇੱਕ ਕਾਰੋਬਾਰੀ ਵਿਅਕਤੀ ਸੀਗੇ।
ਜੀ। ਜੀ।
ਉਹ ਆਪਣੇ ਭਰਾ ਦੇ ਨਾਲ ਤੇ ਆਪਣੇ ਪ- ਪਿਤਾ ਦੇ ਨਾਲ ਬਿਜ਼ਨਸ ਕਰ ਰਹੇ ਸੀਗੇ।
ਜੀ।
ਕਿਸ ਚੀਜ਼ ਦਾ ਕਾਰੋਬਾਰ ਸੀ?
ਸਰ, ਕੱਪੜੇ ਦਾ ਕੰਮ ਸੀ ਉਹਨਾਂ ਦਾ,
ਜੀ।
ਜੀ।
ਟੈਕਸਟਾਈਲ ਦਾ।
ਜੀ।
ਉਹ ਤਨਿਸ਼ ਟੈਕਸਟਾਈਲ ਦੇ ਵਿੱਚ ਸੋਲ ਪ੍ਰੋਪਰਾਈਟਰ ਸੀਗੇ
ਜੀ।
ਜੀ।
ਤੇ ਉਹ ਕਾਫੀ ਕਰੋੜਾਂ ਅੱਛੇ ਸਕੇਲ ਦਾ ਬਿਜ਼ਨਸ ਸੀਗਾ ਉਹਨਾਂ ਦਾ। ਤੇ ਅਚਾ ਉਹਨਾਂ ਦੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਚਾਨਕ ਬ੍ਰੇਨ ਹੈਮਰੇਜ ਨਾਲ ਮੌਤ ਹੋ ਗਈ।
ਜੀ।
ਤੇ ਉਸ ਤੋਂ ਬਾਅਦ ਸਰ ਇਹਨਾਂ ਦੀਆਂ ਨੀਤਾਂ ਸੋਲ੍ਹਵੇਂ ਦਿਨ ਹੀ, ਪੰਦਰਾਂ ਦਿਨ ਬਾਅਦ ਹੀ ਮੇਰੇ ਸਹੁਰਿਆਂ ਦੀਆਂ ਨੀਤਾਂ ਬਦਲ ਗਈਆਂ। ਉਹਨਾਂ ਦਾ ਜਿੰਨਾ ਵੀ ਬੈਂਕ ਬੈਲੈਂਸ ਸੀਗਾ, ਜੋ ਵੀ ਉਹਨਾਂ ਦੀ ਫਰਮ ਚੱਲ ਰਹੀ ਸੀ, ਕੱਪੜੇ ਦਾ ਕਾਰੋਬਾਰ ਚੱਲ ਰਿਹਾ ਸੀ, ਉਹਨਾਂ ਨੇ ਫਰਮ ਮੇਰੀ ਜੇਠਾਨੀ ਰਿਤੂ ਸਰਾਫ ਦੇ ਨਾਮ ਤੇ ਉਹਨਾਂ ਨੇ ਟ੍ਰਾਂਸਫਰ ਕਰ ਦਿੱਤੀ ਬੈਂਕ ਅਧਿਕਾਰੀਆਂ ਨਾਲ ਮਿਲ ਕੇ।
ਜੀ।
ਤੇ ਜਿੰਨਾ ਵੀ ਉਹਨਾਂ ਦੇ ਨਾਮ ਤੇ ਐਫ ਡੀ ਸੀਗੀਆਂ, ਉਹ ਵੀ ਸਾਰੀਆਂ ਤੁੜਵਾ ਕੇ ਇਹਨਾਂ ਨੇ ਆਪਣੇ ਖਾਤਿਆਂ ਦੇ ਵਿੱਚ ਜਮ੍ਹਾਂ ਕਰਾ ਲਈਆਂ।
ਤੁਹਾਨੂੰ ਕੁਝ ਨਹੀਂ ਦਿੱਤਾ?
ਮੈਨੂੰ ਕੁਝ ਵੀ ਨਹੀਂ ਦਿੱਤਾ ਸਰ। ਮੇਰੇ ਤੇ ਮੈਨੂੰ ਤਾਂ ਉਸ ਟਾਈਮ ਸਰ ਹੋਸ਼ ਵੀ ਨਹੀਂ ਸੀਗੀ ਔਰ ਮੈਨੂੰ ਤਾਂ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ ਕਿ ਪੰਦਰਾਂ ਦਿਨਾਂ ਬਾਅਦ ਕਿਸੇ ਦੀਆਂ ਇੱਦਾਂ ਦੀਆਂ ਨੀਤਾਂ ਬਦਲ ਜਾਣਗੀਆਂ, ਇੰਨੇ ਛੋਟੇ ਬੱਚਿਆਂ ਤੇ ਤਰਸ ਵੀ ਨਹੀਂ ਆਏਗਾ। ਮੇਰੀ ਬੱਚੀ ਦਸ ਮਹੀਨਿਆਂ ਦੀ ਸੀ, ਮੇਰੀ ਬੇਟੀ ਅਵਨੀਤ ਸਰਾਫ, ਔਰ ਮੇਰਾ ਬੇਟਾ ਹਰਮਨ ਸਰਾਫ ਢਾਈ ਸਾਲ ਦਾ ਸੀ ਸਰ ਉਸ ਟਾਈਮ। ਤੇ ਉੱਨੀਵੇਂ ਦਿਨ ਹੀ ਇਹਨਾਂ ਨੇ ਸਾਰਾ ਬੈਂਕ ਬੈਲੈਂਸ, ਪੂਰੀ ਫਰਮ, ਉਹਨਾਂ ਦੇ ਫਰਮ ਦੇ ਵਿੱਚ ਕਰੋੜਾਂ ਰੁਪਏ ਦਾ ਸਟਾਕ ਸੀਗਾ, ਉਹਨਾਂ ਦੇ ਸਾਰੇ ਐਸੈਟਸ ਸੀਗੇ, ਜਿੰਨਾ ਵੀ ਆਪਣਾ ਪੈਸਾ ਸੀਗਾ, ਉਹ ਸਭ ਟ੍ਰਾਂਸਫਰ ਕਰਾ ਲਿਆ ਤੇ ਜਿਨ੍ਹਾਂ 'ਚ ਮੈਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ। ਉਸ ਤੋਂ ਬਾਅਦ ਸਰ ਇਹਨਾਂ ਨੇ ਮੈਨੂੰ ਇੰਨਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਨੇ ਮੇਰੀ ਕੋਈ ਕਸਰ ਨਹੀਂ ਛੱਡੀ ਮੈਨੂੰ ਘਰੋਂ ਬਾਹਰ ਕੱਢਣ ਦੀ। ਮੈਨੂੰ ਹਮੇਸ਼ਾ ਹੀ ਡੋਮੈਸਟਿਕ ਵਾਇਲੈਂਸ ਮੇਰੇ ਨਾਲ ਕਰਦੇ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਇੱਥੋਂ ਨਿਕਲ ਜਾਵਾਂ। ਉਸ ਤੋਂ ਬਾਅਦ ਸਰ ਮੈਨੂੰ ਮਜਬੂਰਨ ਮਜਬੂਰ ਹੋ ਕੇ ਮੈਨੂੰ ਕੋਰਟ ਦਾ ਸਹਾਰਾ ਲੈਣਾ ਪਿਆ ਤੇ ਮੈਂ ਕੋਰਟ ਦੇ ਵਿੱਚ ਕੇਸ ਦਾਇਰ ਕੀਤੇ। ਮੇਰੇ ਹਸਬੈਂਡ ਦੇ ਨਾਮ ਤੇ ਕਾਫੀ ਪ੍ਰਾਪਰਟੀਆਂ ਵੀ ਸੀਗੀਆਂ, ਜਿਹਦੇ 'ਚ ਵੀ ਮੈਨੂੰ ਕੋਈ ਸ਼ੇਅਰ ਨਹੀਂ ਮਿਲਿਆ। ਸਾਰੀ ਪ੍ਰਾਪਰਟੀ ਤੇ ਖੁਦ ਹੀ ਕਬਜ਼ਾ ਕਰਕੇ ਬੈਠੇ ਹੈ ਤੇ ਅੱਜ ਤੱਕ ਉਹਦਾ ਇੱਕ ਰੁਪਏ ਦਾ ਮੁਆਵਜ਼ਾ ਨਹੀਂ ਮੈਨੂੰ ਦਿੱਤਾ।
ਹਸਬੈਂਡ ਦੀ ਐਕਸਪਾਇਰ ਡੇਟ ਤੋਂ ਕਿੰਨੇ ਦੇਰ ਬਾਅਦ ਤੁਸੀਂ ਮਤਲਬ ਕੋਰਟ ਤੋਂ ਰੁਖ ਕੀਤਾ?
ਸਰ ਮੈਨੂੰ ਇੱਕ ਸਾਲ ਬਾਅਦ ਮੈਂ ਕੀਤਾ ਸੀ, ਕਿਉਂਕਿ ਮੈਂ ਇੱਕ ਸਾਲ ਇਹਨਾਂ ਦੇ ਕਾਫੀ ਤਰਲੇ ਮਿੰਨਤੇ ਕਰਦੀ ਰਹੀ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇਹਨਾਂ ਦੇ ਸਿਰ ਤੇ ਜੂੰ ਵੀ ਨਹੀਂ ਰੇਂਗੇਗੀ, ਕਿ ਇਹਨਾਂ ਨੂੰ ਆਪਣੇ ਹੀ ਬੱਚਿਆਂ ਤੇ ਤਰਸ ਨਹੀਂ ਆਏਗਾ।
ਜੀ।
ਮੈਂ ਆਪਣੇ ਵਾਸਤੇ ਤਾਂ ਕਦੀ ਕੁਝ ਮੰਗਿਆ ਹੀ ਨਹੀਂ ਸੀ ਸਰ ਇਹਨਾਂ ਕੋਲ।
ਜੀ।
ਮੈਂ ਸਿਰਫ ਆਪਣੇ ਬੱਚਿਆਂ ਵਾਸਤੇ ਮੰਗਦੀ ਸੀ ਕਿ ਮੇਰੇ ਬੱਚਿਆਂ ਦਾ ਕਸੂਰ ਦੱਸੋ, ਮੇਰੇ ਬੱਚਿਆਂ ਦਾ ਕੀ ਕਸੂਰ ਹੈ?
ਕੋ।
ਮੈਮ, ਹੁਣ ਹਾਲ ਦੀ ਘੜੀ ਕੀ ਹੋਇਆ?
ਸਰ ਹਾਲ ਦੀ ਘੜੀ ਇਹ ਹੋਇਆ, ਮੇਰਾ ਕੇਸ ਉੱਥੇ ਚੱਲਦਾ ਰਿਹਾ, ਸਿਵਲ 'ਚ ਕਾਫੀ ਕੇਸ ਚੱਲਦੇ ਰਹੇ। ਉਸ ਤੋਂ ਬਾਅਦ ਮੇਰੇ ਸਹੁਰਾ ਸਾਹਿਬ ਨੇ ਐਂਡ ਵਿੱਚ ਆ ਕੇ ਮੇਰੇ ਨਾਲ ਇੱਕ ਕੰਪਰੋਮਾਈਜ਼ ਕੀਤਾ ਸੀਗਾ, ਜਿਹਦੇ ਵਿੱਚ ਉਹ ਤਿਆਰ ਹੋ ਗਏ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਮਤਲਬ ਜੋ ਵੀ ਉਹਨਾਂ ਦਾ ਬਣਦਾ ਹੱਕ ਹੈ ਮੈਂ ਦਊਂਗਾ।
ਜੀ। ਜੀ। ਜੀ।
ਸਰ ਕੰਪਰੋਮਾਈਜ਼ ਤੋਂ ਛੇ ਮਹੀਨਿਆਂ ਬਾਅਦ ਹੀ ਮੇਰੇ ਸਹੁਰਾ ਸਾਹਿਬ ਦੀ ਹੋ ਗਈ ਡੈਥ।
ਜੀ।
ਮੇਰੇ ਸਹੁਰਾ ਸਾਹਿਬ ਦੀ ਡੈਥ ਤੋਂ ਬਾਅਦ ਉਹ ਕੰਪਰੋਮਾਈਜ਼, ਉਹ ਮੇਰੇ ਜੇਠ ਤੇ ਮੇਰੇ ਜਠਾਣੀ ਰਹਿ ਗਏ ਤੇ ਉਹਨਾਂ ਨੇ ਉਹਨਾਂ ਦੀ ਡੈਥ ਤੋਂ ਬਾਅਦ ਉਹ ਮੁੱਕਰ ਗਏ ਸਰ।
ਜੀ।
ਉਹ ਕਹਿੰਦੇ ਕਿ ਜਾ ਉੱਪਰ ਜਾ ਕੇ ਪਿਓ ਉਹਦਾ ਮਰ ਗਿਆ, ਉੱਪਰ ਜਾ ਕੇ ਪਿਓ ਕੋਲ ਲੈ ਲੈ ਹਿੱਸਾ।